ਪਹਿਲਗਾਮ ਵਿੱਚ ਹਾਲ ਹੀ ਵਿੱਚ ਹੋਏ ਅੱਤਵਾਦੀ ਹਮਲੇ ਦੇ ਪੀੜਤਾਂ ਨੂੰ ਸ਼ਰਧਾਂਜਲੀ ਦਿੰਦੇ ਹੋਏ ਆਮ ਆਦਮੀ ਪਾਰਟੀ ਆਗੂਆਂ ਨੇ ਪੰਜਾਬ ਦੇ ਕੈਬਨਿਟ ਮੰਤਰੀ ਬਰਿੰਦਰ ਕੁਮਾਰ ਗੋਇਲ ਦੀ ਅਗਵਾਈ ਵਿੱਚ ਮੋਹਾਲੀ ਦੇ ਫੇਜ਼ ਥ੍ਰੀ ਬੀ ਟੂ ਸਥਿਤ ਸ਼੍ਰੀ ਹਨੂੰਮਾਨ ਮੰਦਰ ਵਿਖੇ ਪ੍ਰਾਰਥਨਾ ਕੀਤੀ। ਇਕੱਠ ਦਾ ਉਦੇਸ਼ ਪੀੜਤ ਪਰਿਵਾਰਾਂ ਨਾਲ ਇਕਜੁੱਟਤਾ ਪ੍ਰਗਟ ਕਰਨਾ ਅਤੇ ਵਿਛੜੀਆਂ ਆਤਮਾਵਾਂ ਦੀ ਸ਼ਾਂਤੀ ਲਈ ਪ੍ਰਾਰਥਨਾ ਕਰਨਾ ਸੀ।
ਸੀਤਾ ਪੁਨੀਤ ਆਜ ਗਏ ਪ੍ਰਭੂ ਚਰਿਤ ਸੁਨਿਬੇ ਕੋ ਰਸਿਆ, ਰਾਮ ਲਖਨ ਸੀਤਾ ਮਨ ਬਸਿਆ। ਸੋ ਕਮ ਰੋਗ ਹਰਿ ਨਹੀਂ ਦਿਖਾਵਾ, ਬਿਕਟ ਰੂਪ ਧਰਿ ਲੰਕ ਜਰਾਵਾ। ਭੀਮ ਰੂਪ ਧਰਿ ਅਸੁਰ ਸੰਹਾਰੇ, ਰਾਮਚੰਦਰ ਕੇ ਕਾਜ ਸਵਾਰੇ। ਲਾਏ ਸਜੀਵਨ ਲਖਨ ਜਿਆਏ, ਸੀਲ ਰਘੁਬੀਰ ਹਰષ ਉਰ ਲਾਏ। ਰਘੁਪਤਿ ਕੀਨਹਿ ਬਹੁਤ ਬੜਾਈ, ਤੁਮ ਮਮ ਪ੍ਰਿਯ ਭਰਤ ਸਮ ਭਾਈ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਉਹ ਜਿਹੜੇ ਨਿਰਦੋਸ਼ ਲੋਕ ਖੁਸ਼ੀਆਂ ਦੇ ਵਿੱਚ ਉੱਥੇ ਗਏ ਸੀ, ਕੁਝ ਸ਼ੈਤਾਨ ਲੋਕਾਂ ਨੇ ਸਾਥੋਂ ਉਹਨਾਂ ਨੂੰ ਖੋਹ ਲਿਆ, ਉਹਨਾਂ ਦੇ ਪ੍ਰਤੀ ਸ਼ਰਧਾਂਜਲੀ ਭੇਟ ਕਰਦਾ, ਉਹਨਾਂ ਦੇ ਪਰਿਵਾਰਾਂ ਦੇ ਪ੍ਰਤੀ ਸੰਵੇਦਨਾ ਪ੍ਰਗਟ ਕਰਦਾ ਤੇ ਭਗਵਾਨ ਅੱਗੇ ਅੱਜ ਅਸੀਂ ਸਾਰੇ ਲੋਕ, ਮੇਰੇ ਨਾਲ ਨੀਲ ਗਰਗ ਜੀ, ਗੁਲਸ਼ਨ ਛਾਬੜਾ ਜੀ, ਸੁਭਾਸ਼ ਸ਼ਰਮਾ ਜੀ, ਸਰਬਜੋਤ ਕੌਰ ਜੀ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਤੇ ਹੋਰ ਸਾਡੇ ਇਹ ਸਾਰੇ ਸਾਥੀ ਅੱਜ ਭਗਵਾਨ ਦੇ ਚਰਨਾਂ ਦੇ ਵਿੱਚ ਇਹ ਅਰਦਾਸ ਕਰਨ ਆਏ ਹਾਂ ਕਿ ਜੋ ਦਿਵੰਗਤ ਆਤਮਾ ਜੋ ਸਾਥੋਂ ਖੋਹ ਲਏ ਗਏ ਨੇ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਤੇ ਪਰਿਵਾਰਾਂ ਨੂੰ ਇਸ ਵੱਡੇ ਸਦਮੇ ਨੂੰ ਬਰਦਾਸ਼ਤ ਕਰਨ ਦੀ ਸ਼ਕਤੀ ਬਖਸ਼ੇ। ਬਾਕੀ ਕੋਈ ਸ਼ਬਦ ਨਹੀਂ ਹੈਗੇ ਜਿਨ੍ਹਾਂ ਦੇ ਨਾਲ ਇਸ ਜਿਹੜੀ ਘਟਨਾ ਨਹੀਂ, ਦੁਰਘਟਨਾ ਜਿਹੜੀ ਹੋਈ ਹੈ, ਇਹਦੀ ਨਿੰਦਾ ਕੀਤੀ ਹੈ। ਮਨ ਰੋਂਦਾ ਹੈ, ਦਿਲ ਰੋਂਦਾ ਹੈ, ਬੜੀ ਦੁਖੀ ਹਿਰਦੇ ਤੇ ਭਰੇ ਮਨ ਦੇ ਨਾਲ ਅੱਜ ਅਸੀਂ ਇਕੱਠੇ ਹੋਏ ਹਾਂ। ਕੱਲ੍ਹ ਟੈਲੀਵਿਜ਼ਨ ਦੇਖੇ ਨੇ, ਅੱਜ ਅਖਬਾਰ ਪੜ੍ਹੇ ਨੇ। ਜਿਉਂ-ਜਿਉਂ ਟੀਵੀ ਦੇਖ ਕੇ, ਅਖਬਾਰ ਪੜ੍ਹ ਕੇ ਹਰ ਬੰਦਾ ਰੋਇਆ। ਇਹ ਕਾਰਨਾਮਾ ਮੈਂ ਕਹਿ ਸਕਦਾ ਇਨਸਾਨ ਦਾ ਨਹੀਂ, ਇਹ ਸ਼ੈਤਾਨ ਦਾ ਹੈ। ਇਨਸਾਨ ਕਿੰਨਾ ਵੀ ਬੁਰਾ ਹੋਵੇ, ਪਰ ਇਸ ਹੱਦ ਤੱਕ ਨਹੀਂ ਜਾ ਸਕਦਾ ਕਿ ਬੱਚਿਆਂ ਦੇ ਸਾਹਮਣੇ, ਉਹਨਾਂ ਦੀਆਂ ਵਾਈਫ ਦੇ ਸਾਹਮਣੇ ਇੱਕ ਨਿਹੱਥੇ ਲੋਕਾਂ ਤੇ ਗੋਲੀ ਮਾਰ ਕੇ ਉਹਨਾਂ ਨੂੰ ਸ਼ਹੀਦ ਕਰ ਦਿਓ। ਇਹ ਇੱਕ ਸ਼ੈਤਾਨ ਹੀ ਕਰ ਸਕਦਾ, ਇਨਸਾਨ ਨਹੀਂ ਕਰ ਸਕਦਾ।
ਗੋਇਲ ਸਾਹਿਬ, ਇਹਦੇ ਵਿੱਚ ਤੁਸੀਂ ਦੇਖੀਏ ਕਿ ਸਾਰਿਆਂ ਦਾ ਧਰਮ ਪੁੱਛ ਕੇ ਉਹਨਾਂ ਨੂੰ ਗੋਲੀ ਮਾਰੀ ਗਈ ਹੈ। ਖਾਸ ਕਰਕੇ ਜਿਹੜੇ ਵੀ ਟੂਰਿਸਟ ਉੱਥੇ ਆਏ ਹੋਏ ਸੀਗੇ, ਹਰ ਕਿਸੇ ਨੂੰ ਪੁੱਛਿਆ ਗਿਆ ਔਰ ਸਿਰਫ ਜਿਹੜੇ ਮਰਦ ਸੀਗੇ, ਜਿਹੜੇ ਮੇਲ ਸੀਗੇ, ਉਹਨਾਂ ਨੂੰ ਹੀ ਇਸ ਚੀਜ਼ ਦਾ ਸ਼ਿਕਾਰ ਬਣਾਇਆ ਗਿਆ।
ਦੇਖੋ, ਇਸੇ ਗੱਲ ਤੇ ਮੈਂ ਕਹਿ ਸਕਦਾ ਕਿ ਇਹ ਘਟਨਾ ਨਹੀਂ, ਦੁਰਘਟਨਾ, ਇਹ ਅੱਤਵਾਦੀ ਕਾਰਵਾਈ ਨਹੀਂ, ਇੱਕ ਬਹੁਤ ਹੀ ਪਲਾਨਡ ਕਾਰਵਾਈ ਹੈ। ਜਿਸ ਤਰੀਕੇ ਦੇ ਨਾਲ ਦੱਸਿਆ ਗਿਆ ਹੈ ਕਿ ਉਹਨਾਂ ਲੋਕਾਂ ਦੇ ਕੈਮਰੇ ਵੀ ਲੱਗੇ ਹੋਏ ਸੀ, ਹੈਲਮੇਟ ਪਹਿਨੇ ਹੋਏ ਸੀ, ਸੋ ਸਾਰੀ ਇਹ ਬਹੁਤ ਸਿਸਟਮੈਟਿਕਲੀ ਪਲਾਨਡ ਤਰੀਕੇ ਨਾਲ ਕੀਤਾ ਗਿਆ। ਔਰ ਧਰਮ ਪੁੱਛ ਕੇ ਹਮਲਾ ਕਰਨਾ, ਇਹ ਸਾਡੀ ਸੱਭਿਅਤਾ ਨਹੀਂ, ਹਿੰਦੁਸਤਾਨ ਦੀ ਸੱਭਿਅਤਾ ਨਹੀਂ। ਅਸੀਂ ਧਰਮ ਨਿਰਪੱਖ। ਜੇ ਪੰਜਾਬ ਦੇ ਵਿੱਚ ਅੱਤਵਾਦ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਵੀ ਅੱਤਵਾਦ ਇਸੇ ਗੱਲ ਦਾ ਸੀ ਕਿ ਹਿੰਦੂ ਤੇ ਸਿੱਖਾਂ ਨੂੰ ਲੜਾ, ਪਰ ਨਹੀਂ ਲੜੀ। ਅੱਤਵਾਦ ਖਤਮ ਹੋ ਗਿਆ, ਪਰ ਸਾਡੀ ਜਿਹੜੀ ਸਾਂਝ ਹੈ ਉਹ ਉਸੇ ਤਰ੍ਹਾਂ ਕਾਇਮ ਹੈ। ਅੱਜ ਕੋਈ ਮੁਸਲਮਾਨ ਐਸਾ ਨਹੀਂ ਮੈਂ ਕਹਿ ਦਿਆਂ ਜਿਹਨੇ ਇਹਦੀ ਨਿੰਦਾ ਨਾ ਕੀਤੀ ਹੋਵੇ। ਉੱਥੋਂ ਦਾ ਇੱਕ ਮੁਸਲਮਾਨ ਸ਼ਹੀਦ ਹੋ ਗਿਆ, ਉਹਨਾਂ ਦੀ ਰਾਈਫਲ ਖੋਹੰਦਾ ਹੋਇਆ। ਸੋ ਇਹ ਦੋ ਧਰਮਾਂ ਦੀ ਲੜਾਈ ਨਹੀਂ, ਇਹ ਤਾਂ ਉਹਨਾਂ ਲੋਕਾਂ ਦੀ ਲੜਾਈ ਹੈ ਜਿਹੜੀ ਦੇਸ਼ ਨੂੰ ਅਲੱਗ ਥਲੱਗ ਕਰਨਾ ਚਾਹੁੰਦੇ ਨੇ, ਧਰਮ ਦੇ ਨਾਂ ਤੇ ਦੇਸ਼ ਦੇ ਲੋਕਾਂ ਦੇ ਵਿੱਚ ਵੰਡ ਪਾਉਣਾ ਚਾਹੁੰਦੇ ਨੇ। ਇਹ ਉਹਨਾਂ ਲੋਕਾਂ ਦੀ ਲੜਾਈ।
ਗੋਇਲ ਸਾਹਿਬ, ਤੁਹਾਨੂੰ ਲੱਗਦਾ ਨਹੀਂ ਆਪਣੇ ਸਿਕਿਉਰਿਟੀ ਲੈਪਸ ਵੀ ਹੈਗਾ ਕਿਤੇ ਨਾ ਕਿਤੇ?
ਕਿਤੇ ਨਾ ਕਿਤੇ ਮੰਨੀਏ।
ਕਿਉਂਕਿ ਜਿੱਥੇ ਦੋ ਹਜ਼ਾਰ ਬੰਦਾ ਇਕੱਠਾ ਹੋ ਰਿਹਾ ਹੈ, ਉੱਥੇ ਨਾ ਕੋਈ ਪੁਲਿਸ ਕਰਮੀ ਹੈ, ਨਾ ਕੋਈ ਫੋਰਸ ਲੱਗੀ ਹੋਈ ਹੈ। ਆਪਣੀ ਇੰਟੈਲੀਜੈਂਸ ਵੀ ਕਿਤੇ ਨਾ ਕਿਤੇ ਫੇਲ ਹੋਈ ਹੈ, ਉਹ ਵੀ ਬੜੇ ਸਾਰੇ ਸਵਾਲ ਚੁੱਕੇ ਜਾ ਰਹੇ ਨੇ।
ਦੇਖੋ, ਅੱਜ ਦੇਸ਼ ਸਾਰਾ ਇਹ ਮਹਿਸੂਸ ਕਰ ਰਿਹਾ ਹੈ ਕਿ ਜੋ ਉਹ ਟੂਰਿਸਟ ਪਲੇਸ ਸੀ, ਉਹ ਹਿੰਦੁਸਤਾਨ ਦੇ ਵਿੱਚ ਹੀ ਨਹੀਂ, ਸੰਸਾਰ ਦੇ ਵਿੱਚ ਇੱਕ ਬਹੁਤ ਵੱਡਾ ਟੂਰਿਸਟ ਪਲੇਸ ਹੈ, ਜਿੱਥੇ ਹਜ਼ਾਰਾਂ ਦੀ, ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਜਾਂਦੇ, ਤੇ ਉੱਥੇ ਕੋਈ ਸਿਕਿਉਰਿਟੀ ਨਾ ਹੋਣਾ, ਤਾਂ ਇਹ ਦੇਸ਼ ਦੇ ਸਾਹਮਣੇ ਅੱਜ ਦੇਸ਼ ਦੇ ਲੋਕ ਇਹ ਸੋਚਣ ਦੇ ਲਈ ਮਜਬੂਰ ਨੇ। ਲੋਕਾਂ ਦੇ ਮਨਾਂ ਦੇ ਵਿੱਚ ਇਹ ਗੱਲ ਹੈਗੀ। ਸੈਕੰਡਲੀ, ਜੋ ਨਰਵਾਲ ਜੀ ਜੋ ਆਪਣੇ ਸ਼ਹੀਦ ਹੋਏ ਨੇ ਕਰਨਾਲ ਵਾਲੇ, ਉਹਨਾਂ ਦੀ ਭੈਣ ਨੇ ਆ ਕੇ ਮੀਡੀਆ ਦੇ ਸਾਹਮਣੇ ਕਿਹਾ ਕਿ ਡੇਢ ਘੰਟੇ ਤੱਕ ਨਰਵਾਲ ਜੀ ਜਿੰਦਾ ਸੀ, ਪਰ ਉਹਨਾਂ ਨੂੰ ਕੋਈ ਮੈਡੀਕਲ ਏਡ ਨਹੀਂ ਮਿਲੀ ਤੇ ਉਹ ਸ਼ਹੀਦ ਹੋ ਗਏ। ਡੇਢ ਘੰਟੇ ਬਾਅਦ ਵੀ ਉੱਥੇ ਕਿਸੇ ਤਰ੍ਹਾਂ ਦੀ ਅਸਿਸਟੈਂਸ ਨਾ ਪਹੁੰਚਣਾ, ਇਹ ਮੈਂ ਸਮਝਦਾ ਨਾਕਾਮੀ ਹੈ ਉਹਨਾਂ ਦੀ। ਤੇ ਅਸੀਂ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਦਾ ਦੇਸ਼ ਹੈ, ਜੇ ਸਾਡੇ ਲਵੇ ਪੂਰੀ ਫੋਰਸ ਨਹੀਂ ਹੈ ਤਾਂ ਕਿੱਥੇ ਹੋਊ? ਅੱਜ ਇੱਕ ਲੱਖ ਅੱਸੀ ਹਜ਼ਾਰ ਜਿਹੜੇ ਪਦ ਨੇ ਫੌਜ ਦੇ ਵਿੱਚ ਰਿਕਤ ਨੇ। ਹੁਣ ਦੇਖੋ, ਅਸੀਂ ਇਹ ਸਮਾਂ ਨਹੀਂ ਹੈ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਦਾ, ਕਿਉਂਕਿ ਮਨ ਬੜਾ ਦੁਖੀ ਹੈ। ਇਸ ਤਰ੍ਹਾਂ ਕਿਉਂ ਹੋ ਰਿਹਾ? ਕਿਉਂ ਲੋਕਾਂ ਨੂੰ ਬਲੀ ਦਾ ਬੱਕਰਾ ਬਣਾਇਆ ਜਾਏ? ਅੱਜ ਸਰਕਾਰਾਂ ਇਸ ਦੇ ਖਿਲਾਫ ਤਕੜਾ ਐਕਸ਼ਨ ਲੈਣ, ਤਾਂ ਜੋ ਇੱਕ ਹਿੰਦੁਸਤਾਨ ਦੀ ਜਿਹੜੀ ਹੈ ਕਿ ਅਸੀਂ ਨਾ ਤਾਂ ਕਿਸੇ ਤੋਂ ਡਰਦੇ ਹਾਂ, ਨਾ ਕਿਸੇ ਨੂੰ ਡਰਾਉਂਦੇ ਹਾਂ,
ਗੋਇਲ ਸਾਹਿਬ, ਇੱਕ ਮਿੰਟ,
ਤੇ ਉਸ ਦੇ ਖਿਲਾਫ ਤਕੜੇ ਹੋ ਕੇ ਕਾਰਵਾਈ ਕਰਨ, ਇਹਨਾਂ ਦਾ ਨਾਮੋ ਨਿਸ਼ਾਨ ਮਿਟਾਉਣ। ਪੂਰਾ ਦੇਸ਼ ਸਰਕਾਰ ਦੇ ਨਾਲ।
ਤੁਸੀਂ ਕੋਈ ਲੈਟਰ ਲਿਖੋਗੇ ਕੇਂਦਰ ਸਰਕਾਰ ਨੂੰ?
ਗੋਇਲ ਸਾਹਿਬ, ਪੰਜਾਬ ਜਿਹੜਾ ਹੈ ਇੱਕ ਯਾਰ ਸਾਰਿਆਂ ਨੂੰ ਪੁੱਛ ਲਾਂਗੇ ਨਾ।
ਇੱਕ ਮਿੰਟ ਯਾਰ, ਕਿਉਂਕਿ ਜੰਮੂ ਕਸ਼ਮੀਰ ਤੇ ਪੰਜਾਬ ਦੋਨਾਂ 'ਚ ਮਿਲੀਟੈਂਸੀ ਰਹੀ ਹੈ ਖਾਸ ਤੌਰ ਤੇ, ਹੁਣ ਪੰਜਾਬ 'ਚ ਵੀ ਗ੍ਰੇਨੇਡ ਹਮਲੇ ਹੋ ਰਹੇ ਨੇ ਇਸ ਤਰੀਕੇ ਨੂੰ ਦੇਖਦੇ ਤੇ ਕੀ ਕੋਈ ਲੈਟਰ ਲਿਖੋਗੇ? ਕੋਈ ਬਾਕੀ ਐਕਸ਼ਨ ਲੈਣ ਦੀ ਲੋੜ ਹੈਗੀ ਹੈ ਕਿ ਜਿਹੜੀ ਸੰਧੀਆਂ ਤੋੜ ਦਿੱਤੀਆਂ ਗਈਆਂ, ਇਹਦੇ ਨਾਲ ਕੋਈ ਅਸਰ ਪਊਗਾ?
ਐਂਡ ਗੋਇਲ ਸਾਹਿਬ, ਇਹਦੇ ਚ ਇੱਕ ਗੱਲ ਹੋਰ ਐਡ ਕਰ ਦਿਓ, ਕਿਉਂਕਿ ਪੰਜਾਬ ਵੀ ਆਪ ਹੀ ਇੱਕ ਸਰਹੱਦੀ ਸੂਬਾ ਹੈਗਾ। ਪੰਜਾਬ ਦੇ ਵਿੱਚ ਪਿਛਲੇ ਸਮੇਂ 'ਚ ਵੀ ਪਠਾਨਕੋਟ ਵਿੱਚ ਜੋ ਚੀਜ਼ਾਂ ਹੋਈਆਂ, ਉਹ ਸਰਹੱਦੀ ਸੂਬਾ ਹੋਣ ਕਰਕੇ ਹੋਈਆਂ ਨੇ। ਹਾਲਾਂਕਿ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਪੰਜਾਬ ਦੇ ਵਿੱਚ ਹਰ ਚੀਜ਼ ਦੀ ਸੁਰੱਖਿਆ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਂ ਅਹ, ਜਿਹੜੇ ਅਹ, ਪ੍ਰਬੰਧ ਪੁਖਤਾ ਕੀਤੇ ਗਏ ਨੇ, ਪਰ ਕੀ ਲੱਗਦਾ ਹੈ ਕਿ ਪੰਜਾਬ ਨੂੰ ਵੀ ਇਸ ਚੀਜ਼ ਦੇ ਵਿੱਚ ਕਿਤੇ ਨਾ ਕਿਤੇ ਖਤਰਾ ਜ਼ਰੂਰ ਹੈ, ਕਿਉਂਕਿ ਹੱਦਾਂ ਬਿਲਕੁਲ ਨਾਲ?
ਦੇਖੋ, ਕੱਲ੍ਹ ਹੀ ਮੁੱਖ ਮੰਤਰੀ ਸਾਹਿਬ ਨੇ ਸਪੈਸ਼ਲ ਮੀਟਿੰਗ ਬੁਲਾਈ ਸੀ, ਹਾਈ ਲੈਵਲ ਮੀਟਿੰਗ ਹੋਈ ਹੈ। ਪੰਜਾਬ ਦੀ ਸੁਰੱਖਿਆ ਦੇ ਲਈ ਹਰ ਪਹਿਲੂ ਤੇ ਵਿਚਾਰ ਕੀਤਾ ਗਿਆ। ਜੋ ਵੀ ਪੋਸੀਬਲ ਹੈ ਉਹ ਅਸੀਂ ਕਰ ਰਹੇ ਹਾਂ ਤੇ ਕਰਦੇ ਜਾ ਰਹੇ ਹਾਂ। ਬਾਰਡਰ ਏਰੀਆ ਹੈ, ਬਾਰਡਰ ਏਰੀਏ ਦਾ ਅਸੀਂ ਉਸੇ ਮੁਤਾਬਕ ਸਿਸਟਮ ਜੋ ਹੈ ਪੰਜਾਬ ਸਰਕਾਰ ਦਾ ਬਣਿਆ ਹੋਇਆ ਹੈ। ਸੋ ਮੈਂ ਸਮਝਦਾ ਵੀ ਇੱਥੇ ਅਸੀਂ ਲੋਕ ਸਾਰੇ ਬੜੇ ਪਿਆਰ ਦੇ ਨਾਲ ਰਹਿ ਰਹੇ ਹਾਂ, ਇੱਥੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੋਣੀ ਹੈ। ਬਾਕੀ ਜੋ ਤੁਸੀਂ ਆਪਣਾ ਇਸ ਦੀ ਗੱਲ ਕੀਤੀ ਹੈ
ਬਾਰਡਰ ਦੀ
ਬਾਰਡਰ, ਦੇਖੋ ਬਾਰਡਰ ਏਰੀਆ ਹੈ, ਪਰ ਬਾਰਡਰ ਏਰੀਆ ਤੇ ਇੰਤਜ਼ਾਮਾਤ ਨੇ ਜਿਹੜੇ ਉਹ ਬਾਰਡਰ ਏਰੀਆ ਦੇ ਹਿਸਾਬ ਨਾਲ ਕਰਨੇ ਚਾਹੀਦੇ ਆ। ਉਹ ਦੇਖੋ, ਜੇ ਹੈ ਨਹੀਂ ਤਾਂ ਹੀ ਇਹ ਕੁਝ ਹੋਇਆ। ਇਨਪੁਟ ਸੀ ਕਿਤੇ ਹਮਲੇ ਦੀ, ਕਿਤੇ ਆਸ਼ੰਕਾ ਸੀ। ਜੇ ਹੁਣ ਕਿਤੇ ਇਸ ਤਰੀਕੇ ਦੇ ਨਾਲ ਜਿੱਥੇ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਉੱਥੇ ਆਪਣਾ ਸੈਰ ਕਰਨ ਜਾਣਾ, ਲੋਕਾਂ ਨੇ ਉੱਥੇ ਜਾਣਾ ਹੈ, ਤਾਂ ਉੱਥੇ ਸੁਰੱਖਿਆ ਦੀ ਕਮੀ ਹੈ ਤਾਂ ਇਹ ਵਾਰਦਾਤ ਵਾਪਰੀ ਹੈ।
ਨਹੀਂ ਤਾਂ ਕੁਝ ਮਤਲਬ ਨਹੀਂ ਸੀਗਾ।
ਕਿਉਂਕਿ ਪਿਛਲੇ ਦਿਨੀ ਜਿਸ ਤਰੀਕੇ ਨਾਲ ਬਲਵਿੰਦਰ ਸਾਹਿਬ, ਜਿਸ ਤਰੀਕੇ ਪਿਛਲੇ ਤਰੀਕੇ ਨਾਲ ਬੀਜੇਪੀ ਦੇ ਅਹ, ਜਿਹੜੇ ਹਮਲੇ ਹੈਗੇ ਨੇ, ਉਹਨਾਂ ਤੇ ਹਮਲਾ ਹੋਇਆ, ਹੈਂਡ ਗ੍ਰੇਨੇਡ ਹਮਲੇ ਹੋਏ ਪੰਜਾਬ ਦੇ ਵਿੱਚ, ਉਹਨਾਂ ਚੀਜ਼ਾਂ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਹੁਣ ਸਵਾਲ ਇਸ ਚੀਜ਼ ਲੈ ਕੇ ਚੁੱਕੇ ਜਾ ਰਹੇ ਨੇ।
ਪੰਜਾਬ ਸਰਕਾਰ ਸਪੈਸ਼ਲ ਪੈਕੇਜ ਦੀ ਮੰਗ ਕਰਦੀ ਰਹੀ ਹੈ ਕੇਂਦਰ ਸਰਕਾਰ ਤੋਂ ਬਾਰਡਰ ਸੂਬੇ ਨੂੰ ਲੈ ਕੇ। ਨਹੀਂ, ਐਡ ਕਰ ਲਈਏ, ਕਿਉਂਕਿ ਆਪਾਂ ਵੀ ਸਪੈਸ਼ਲ ਪੈਕੇਜ ਦੀ ਮੰਗ ਕਰਦੇ ਰਹੇ ਹਾਂ, ਪੰਜਾਬ ਸਪੈਸ਼ਲ ਪੈਕੇਜ ਦੀ ਮੰਗ ਕਰਦਾ ਰਿਹਾ ਬਾਰਡਰ ਸੂਬੇ ਨੂੰ ਦੇਖਦੇ ਹੋਏ। ਲੱਗਦਾ ਹੁਣ ਸਪੈਸ਼ਲ ਪੈਕੇਜ ਨੂੰ ਲੈ ਕੇ ਦੁਬਾਰਾ ਤੋਂ ਜਿਹੜੀ ਉਹ ਸਵਾਲ ਪੁੱਛਣਾ ਪਏਗਾ, ਕਿਉਂਕਿ ਜਿਸ ਤਰੀਕੇ ਨਾਲ ਪ੍ਰੀਕਾਸ਼ਨ ਪਹਿਲਾਂ ਜ਼ਰੂਰੀ ਹੁੰਦਾ, ਪ੍ਰੀਕਾਸ਼ਨ ਸਪੈਸ਼ਲ ਪੈਕੇਜ ਤੋਂ ਹੀ ਹੋਏਗਾ। ਲੱਗਦਾ ਉਹ ਉਹਦੀ ਮੰਗ ਦੁਬਾਰਾ ਹੋਣੀ ਚਾਹੀਦੀ ਹੈ।
ਦੇਖੋ, ਤੁਸੀਂ ਦੋ ਗੱਲਾਂ ਕੀਤੀਆਂ ਨੇ। ਤੁਸੀਂ ਗੱਲ ਕੀਤੀ ਵੀ ਤੁਸੀਂ ਲਿਖ ਕੇ ਭੇਜੋਗੇ ਜਾਂ ਕੁਝ ਕਰੋਗੇ। ਸਾਡੇ ਲੀਡਰ ਸਾਹਿਬਾਨਾਂ ਨੇ, ਸਾਡੇ ਨੈਸ਼ਨਲ ਕਨਵੀਨਰ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਨੇ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਸ ਦੀ ਪੂਰਨ ਤੌਰ ਤੇ ਨਿੰਦਾ ਕੀਤੀ ਤੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ ਤੇ ਨਾਲ ਇਹ ਵੀ ਅਸੀਂ ਅਸੀਂ ਕੇਂਦਰ ਸਰਕਾਰ ਦੇ ਨਾਲ ਖੜ੍ਹੇ। ਜੋ ਵੀ ਕੇਂਦਰ ਸਰਕਾਰ ਐਕਸ਼ਨ ਲੈਂਦੀ ਹੈ, ਅਸੀਂ ਉਸ ਦੇ ਨਾਲ ਆ, ਪਰ ਨਾਲ ਇਹ ਕਹਿੰਦੇ ਹਾਂ ਵੀ ਇਹਨਾਂ ਨੂੰ ਬਿਲਕੁਲ ਤਕੜੇ ਹੱਥੀਂ ਲਓ। ਤੇ ਦੂਜੀ ਜਿਹੜੀ ਆ ਜਿਹੜੇ ਸਮਝੌਤੇ ਰੱਦ ਕੀਤੇ ਆ, ਜਿਹੜਾ ਜਲ ਸਿੰਧੂ ਸਮਝੌਤਾ ਰੱਦ ਕੀਤਾ, ਬਿਲਕੁਲ ਦੇਖੋ ਇਸ ਨੂੰ ਇਕੱਲਾ ਰੱਦ ਹੀ ਕਰ ਦੇਣਾ ਚਾਹੀਦਾ।
ਜੀ ਹਾਂ,
ਜਿਹੜੇ ਲੋਕ ਸਾਡੇ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਲਈ ਖਤਰਾ ਨੇ ਤੇ ਉਹਨਾਂ ਲੋਕਾਂ ਦੇ ਨਾਲ ਸਾਨੂੰ ਕੋਈ ਸਮਝੌਤਾ ਰੱਖਣਾ ਨਹੀਂ ਚਾਹੀਦਾ। ਇਹ ਜੋ ਫੈਸਲਾ ਕੀਤਾ ਹੈ, ਠੀਕ ਕੀਤੇ ਨੇ, ਪਰ ਇਕੱਲੇ ਇਹਨਾਂ ਫੈਸਲਿਆਂ ਨਾਲ ਨਹੀਂ ਸਰਨਾ, ਇਹਨਾਂ ਨੂੰ ਸਬਕ ਸਿਖਾਉਣਾ ਚਾਹੀਦਾ ਤਾਂ ਜੋ ਅਜਿਹੀ ਵਾਰਦਾਤ ਬਾਰੇ ਕੋਈ ਸੋਚ ਵੀ ਨਾ ਸਕੇ।
ਗੋਇਲ ਸਾਹਿਬ, ਬਿਲਕੁਲ
ਪੁਲਵਾਮਾ ਹਮਲਾ ਹੋਇਆ ਸੀਗਾ, ਉਸ ਵਕਤ ਕੌ- ਜਿਹੜੀ ਹੈ ਸਟ੍ਰਾਈਕ ਕੀਤੀ ਗਈ ਸੀਗੀ ਭਾਰਤੀ ਫੌਜ ਵੱਲੋਂ, ਜੋ ਕਿ ਸਿੱਧੇ ਤੌਰ ਤੇ ਕੇਂਦਰ ਦਾ ਦਾਅਵਾ ਸੀਗਾ ਕਿ ਜਿਹੜੀ ਸਟ੍ਰਾਈਕ ਹੋਈ ਹੈ, ਉਸ ਤੋਂ ਬਾਅਦ ਹੀ ਕਿਤੇ ਨਾ ਕਿਤੇ ਜਿਹੜਾ ਪਾਕਿਸਤਾਨ ਦੇ ਅੱਤਵਾਦੀ ਠੱਲ ਪਈ ਸੀਗੀ। ਕੀ ਲੱਗਦਾ ਹੈ ਕਿ ਇਸ ਵਾਰ ਵੀ ਕੋਈ ਅਜਿਹੇ ਐਕਸ਼ਨ ਜਿਹੜੇ ਨੇ ਉਹ ਅਹ, ਕੇਂਦਰ ਵੱਲੋਂ ਚੱਕੇ ਜਾਣੇ ਚਾਹੀਦੇ ਨੇ? ਕੋਈ ਏਦਾਂ ਦੀ ਇੱਕ ਸਟ੍ਰਾਈਕ ਏਦਾਂ ਦੀ ਜ਼ਰੂਰ ਹੋਣੀ ਚਾਹੀਦੀ ਤਾਂ ਕਿ ਉਹਨਾਂ ਲੋਕਾਂ ਤੱਕ ਉਹ ਮੈਸੇਜ ਪਹੁੰਚ ਸਕੇ ਕਿ ਭਾਰਤ ਜਿਹੜਾ ਹੈ ਇਹ ਉਹ ਮੁਲਕ ਨਹੀਂ ਹੈਗਾ ਜਿੱਥੇ ਕਿ ਇਹੋ ਜਿਹੀਆਂ ਹਰਕਤਾਂ ਨੂੰ ਅੰਜਾਮ ਦਿੱਤਾ ਜਾ ਸਕਦਾ।
ਦੇਖੋ, ਅਸੀਂ ਤੇ ਮੰਗ ਕਰ ਹੀ ਰਹੇ ਹਾਂ, ਅਸੀਂ ਤਾਂ ਬਿਲਕੁਲ ਇਹੀ ਮੰਗ ਕਰ ਰਹੇ ਹਾਂ ਵੀ ਇਸ ਨੂੰ ਖਤਮ ਕਰ ਦੇਣਾ ਚਾਹੀਦਾ ਅਜਿਹੇ ਲੋਕਾਂ ਨੂੰ। ਜਦੋਂ ਸਾਬਤ ਹੋ ਗਿਆ, ਆਪਾਂ ਕਹਿ ਰਹੇ ਹਾਂ ਕਿ ਵਿਦੇਸ਼ੀ ਹੱਥ ਹੈ, ਵਿਦੇਸ਼ੀ ਲੋਕ ਨੇ, ਉਹ ਬਿਲਕੁਲ ਖਤਮ ਕਰ ਦੇਣਾ ਚਾਹੀਦਾ। ਬਾਕੀ ਫੈਸਲਾ ਕੇਂਦਰ ਸਰਕਾਰ ਨੇ ਕਰਨਾ ਹੈ, ਉਹਨਾਂ ਨੇ ਮੀਟਿੰਗ ਕੀਤੀ ਹੈ, ਜੋ ਵੀ ਫੈਸਲਾ ਕਰਨਗੇ, ਅਸੀਂ ਦੇਸ਼ ਸਾਡੇ ਲਈ ਪਹਿਲਾਂ, ਬਾਕੀ ਸਾਰੀਆਂ ਗੱਲਾਂ ਬਾਅਦ।
ਠੀਕ ਹੈ, ਠੀਕ ਹੈ,
ਅਸੀਂ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਲਈ ਸਰਕਾਰ ਦੇ ਨਾਲ।
ਠੀਕ ਹੈ।